ਬਾਬਾ ਜੀ ਦੀ ਪਿਆਰੀ ਸੰਗਤ ਜੀ, Radha Swami. ਇਹ ਸਾਖੀ ਹਜ਼ੂਰ ਮਹਾਰਾਜ ਸਿੰਘ ਜੀ ਬਾਰੇ ਹੈ। 1 ਜੂਨ 1990 ਨੂੰ ਸਾਡੇ ਮਹਾਰਾਜ ਜੀ ਨੇ ਚੋਲਾ ਛੱਡ ਦਿੱਤਾ ਸੀ ਤੇ ਮਹਾਰਾਜ ਜੀ ਆਪਣੀ ਸੰਗਤ ਨੂੰ ਸੰਭਾਲਣ ਦੀ ਜ਼ਿੰਮੇਵਾਰੀ ਸਾਡੇ ਪਿਆਰੇ ਬਾਬਾ ਜੀ ਨੂੰ ਦੇ ਗਏ ਸਨ। ਜਦੋਂ ਸਾਡੇ ਮਹਾਰਾਜ ਜੀ ਨੇ ਚੋਲਾ ਛੱਡਿਆ ਤਾਂ ਇਹ ਗੱਲ ਸਾਰੇ ਦੇਸ਼ ਵਿੱਚ ਫੈਲ ਗਈ ਸੀ। ਆਪਣੇ ਸਤਿਗੁਰੂ ਦੇ ਦਰਸ਼ਨ ਕਰਨ ਦੇ ਲਈ ਦੂਰੋਂ ਦੂਰੋਂ ਦੇਸ਼ ਭਰ ਦੇ ਸੰਗਤ ਡੇਰੇ ਵਿੱਚ ਪਹੁੰਚਣ ਲੱਗ ਪਈ। ਸਾਰਿਆਂ ਦੀਆਂ ਅੱਖਾਂ ਵਿੱਚ ਹੰਝੂ ਸਨ। ਉਸ ਸਮੇਂ ਮਹਾਰਾਜ ਜੀ ਦੇ ਸਰੀਰ ਨੂੰ ਉਸੇ ਸਤਸੰਗ ਘਰ ਦੇ ਸਟੇਜ ਦੇ ਅੱਗੇ ਰੱਖਿਆ ਗਿਆ ਸੀ, ਜਿਸ ਘਰ ਵਿੱਚ ਮਹਾਰਾਜ ਜੀ ਨੇ ਲਗਭਗ 40 ਸਾਲ ਤੱਕ ਸਤਸੰਗ ਕੀਤੇ ਸਨ। ਸੰਗਤ ਆਪਣੇ ਸਤਿਗੁਰੂ ਦੇ ਆਖਰੀ ਦਰਸ਼ਨ ਕਰਕੇ ਬਹੁਤ ਹੀ ਭਾਵੁਕ ਹੋ ਰਹੀ ਸੀ। ਇਸ ਸਾਖੀ ਵਿੱਚ ਅਸੀਂ ਮਹਾਰਾਜ ਜੀ ਦੇ ਜੀਵਨ ਦੇ ਨਾਲ ਜੁੜੀਆਂ ਕੁਝ ਖਾਸ ਗੱਲਾਂ ਨੂੰ ਸੁਣਦੇ ਹਾਂ। ਮਹਾਰਾਜ ਜੀ ਦਾ ਜਨਮ 12 ਦਸੰਬਰ 1916 ਨੂੰ ਪੰਜਾਬ ਦੇ ਮੋਗੇ ਵਿੱਚ ਹੋਇਆ ਸੀ। ਜਦੋਂ ਮਹਾਰਾਜ ਜੀ ਦਾ ਜਨਮ ਹੋਇਆ ਸੀ ਤਾਂ ਉਦੋਂ ਉਹਨਾਂ ਦਾ ਨਾਮ ਹਰਚਰਨ ਸਿੰਘ ਰੱਖਿਆ ਗਿਆ ਸੀ, ਪਰ ਬਾਅਦ ਵਿੱਚ ਉਹਨਾਂ ਦਾ ਨਾਮ ਬਦਲ ਕੇ ਚਰਨ ਸਿੰਘ ਕਰ ਦਿੱਤਾ ਗਿਆ ਸੀ। ਮਹਾਰਾਜ ਜੀ ਦੇ ਪਿਤਾ ਜੀ ਹਰਬੰਸ ਸਿੰਘ ਗਰੇਵਾਲ ਜੀ ਸਨ। ਸਰਦਾਰ ਹਰਬੰਸ ਸਿੰਘ ਜੀ ਬਾਬਾ ਸਾਵਣ ਸਿੰਘ ਜੀ ਦੇ ਛੋਟੇ ਪੁੱਤਰ ਸਨ। ਮਹਾਰਾਜ ਜੀ ਨੇ ਰਾਵਲਪਿੰਡੀ ਤੋਂ BA ਦੀ ਪੜ੍ਹਾਈ ਕੀਤੀ ਸੀ। ਰਾਵਲਪਿੰਡੀ, ਜਿਹੜਾ ਕਿ ਹੁਣ ਪਾਕਿਸਤਾਨ ਦਾ ਇੱਕ ਹਿੱਸਾ ਹੈ। ਉਸ ਦੇ ਬਾਅਦ ਉਸ ਨੇ ਲਾਹੌਰ ਦੇ ਲਾਅ ਕਾਲਜ ਵਿੱਚ ਦਾਖਲਾ ਲਿਆ ਸੀ। ਸੰਨ 1942 ਵਿੱਚ ਲਾਅ ਦੀ ਡਿਗਰੀ ਹਾਸਲ ਕਰਨ ਤੋਂ ਬਾਅਦ ਮਹਾਰਾਜ ਜੀ ਨੇ ਸਿਰਸਾ ਦੇ ਹਿਸਾਰ ਸ਼ਹਿਰ ਵਿੱਚ ਵਕਾਲਤ ਕੀਤੀ। 1943 ਵਿੱਚ ਮਹਾਰਾਜ ਜੀ ਦਾ ਵਿਆਹ ਮਾਤਾ ਹਰਜੀਤ ਕੌਰ ਦੇ ਨਾਲ ਤੈਅ ਕੀਤਾ ਗਿਆ। 1951 ਵਿੱਚ ਸਰਦਾਰ ਬਹਾਦਰ ਜਗਤ ਸਿੰਘ ਜੀ ਨੇ ਡੇਰੇ ਦੀ ਜ਼ਿੰਮੇਵਾਰੀ ਮਹਾਰਾਜ ਚਰਨ ਸਿੰਘ ਜੀ ਨੂੰ ਸੌਂਪ ਦਿੱਤੀ।
ਮਹਾਰਾਜ ਜੀ ਨੇ ਲਗਭਗ 40 ਸਾਲ ਤੱਕ ਕਰੋੜਾਂ ਲੋਕਾਂ ਨੂੰ ਧਾਰਮਿਕ ਵਿਚਾਰਾਂ ਦਾ ਗਿਆਨ ਕਰਵਾਇਆ। ਅੱਜ ਡੇਰੇ ਵਿੱਚ ਜਿਹੜਾ ਇੰਨਾ ਵੱਡਾ ਲੰਗਰ ਹਾਲ ਬਣਾਇਆ ਹੋਇਆ ਹੈ, ਉਹ ਵੀ ਮਹਾਰਾਜ ਜੀ ਦੀ ਸਲਾਹ ਤੋਂ ਬਾਅਦ ਹੀ ਬਣਾਇਆ ਗਿਆ ਸੀ। ਤੇ ਉਸ ਤੋਂ ਪਹਿਲਾਂ ਜਿਹੜਾ ਡੇਰੇ ਵਿੱਚ ਲੰਗਰ ਘਰ ਸੀ, ਉਸ ਸਮੇਂ 1500 ਤੋਂ 2000 ਤੱਕ ਸੰਗਤ ਲੰਗਰ ਖਾ ਸਕਦੀ ਸੀ। ਇਹ ਗੱਲ ਮਹਾਰਾਜ ਜੀ ਨੂੰ ਬਿਲਕੁਲ ਚੰਗੀ ਨਹੀਂ ਲੱਗਦੀ ਸੀ ਕਿ ਉਹਨਾਂ ਦੀ ਸੰਗਤ ਨੂੰ ਲੰਗਰ ਖਾਣ ਦੇ ਲਈ ਘੰਟਿਆਂ ਤੱਕ ਲਾਈਨਾਂ ਵਿੱਚ ਲੱਗਣਾ ਪਵੇ। ਅੱਧੀ ਰਾਤ ਜਦੋਂ ਵੀ ਬਹੁਤ ਜ਼ਿਆਦਾ ਸੰਗਤ ਭੁੱਖੀ ਹੀ ਬੈਠੀ ਰਹਿੰਦੀ ਸੀ, ਤਾਂ ਇਸ ਦੇ ਬਾਅਦ ਹੀ ਮਹਾਰਾਜ ਜੀ ਨੇ ਇੰਜੀਨੀਅਰਾਂ ਦੀ ਇੱਕ ਟੀਮ ਨੂੰ ਬੁਲਾ ਕੇ ਇੱਕ ਬਹੁਤ ਵੱਡੇ ਲੰਗਰ ਘਰ ਦਾ ਨਿਰਮਾਣ ਕਰਵਾਇਆ ਸੀ, ਜਿੱਥੇ ਇੱਕ ਸਮੇਂ 15 ਤੋਂ 18 ਹਜ਼ਾਰ ਸੰਗਤ ਲੰਗਰ ਖਾ ਸਕਦੀ ਸੀ। ਤੇ ਹੌਲੀ ਹੌਲੀ ਲੰਗਰ ਘਰ ਨੂੰ ਹੋਰ ਵੀ ਜ਼ਿਆਦਾ ਵੱਡਾ ਬਣਾਇਆ ਗਿਆ। ਅੱਜ ਅਸੀਂ ਸਾਰਾ ਕੁਝ ਦੇਖ ਹੀ ਸਕਦੇ ਹਾਂ ਕਿ ਅੱਜ ਸੰਗਤ ਇੱਕ ਸਾਥ ਹੀ 40 ਤੋਂ 50 ਹਜ਼ਾਰ ਸੰਗਤ ਲੰਗਰ ਖਾ ਸਕਦੀ ਹੈ। ਮਹਾਰਾਜ ਜੀ ਨੇ ਡੇਰੇ ਦੀ ਤੇ ਸੰਗਤ ਦੀ ਜ਼ਿੰਮੇਵਾਰੀ ਆਪਣੇ ਭਾਣਜੇ ਨੂੰ ਸੌਂਪ ਦਿੱਤੀ ਤੇ 1 ਜੂਨ 1990 ਨੂੰ ਦਿਲ ਦੀ ਧੜਕਣ ਰੁਕ ਜਾਣ ਦੇ ਕਾਰਨ ਮਹਾਰਾਜ ਜੀ ਸਾਰਿਆਂ ਨੂੰ ਅਲਵਿਦਾ ਕਹਿ ਗਏ ਤੇ 9 ਦਿਨਾਂ ਦੇ ਬਾਅਦ 10 ਜੂਨ 1990 ਨੂੰ ਬਾਬਾ ਜੀ ਦੀ ਦਸਤਾਰਬੰਦੀ ਕੀਤੀ ਗਈ। ਬਾਬਾ ਜੀ ਨੂੰ ਗੱਦੀ ਤੇ ਬਿਠਾਇਆ ਗਿਆ। ਜਦੋਂ ਬਾਬਾ ਜੀ ਨੂੰ ਗੱਦੀ ਤੇ ਬਿਠਾਇਆ ਗਿਆ ਸੀ ਤਾਂ ਉਦੋਂ 20 ਲੱਖ ਤੋਂ ਜ਼ਿਆਦਾ ਸੰਗਤ ਡੇਰੇ ਵਿੱਚ ਪਹੁੰਚ ਗਈ ਸੀ। ਬਹੁਤ ਸਾਰੇ ਪੰਡਾਲ ਸੰਗਤ ਦੇ ਲਈ ਬਣਾਏ ਗਏ ਸਨ। ਇਸ ਪੂਰੀ ਰਸਮ ਨੂੰ ਲਗਭਗ 60 ਤੋਂ ਵੱਧ ਟੀਵੀ ਲਗਾ ਕੇ ਸਾਰੀ ਸੰਗਤ ਨੂੰ ਦਿਖਾਇਆ ਗਿਆ ਸੀ। ਬਾਬਾ ਜੀ ਸਾਡੇ ਵਰਗੇ ਭਟਕੇ ਹੋਏ ਲੋਕਾਂ ਨੂੰ ਸਹੀ ਰਸਤਾ ਦਿਖਾਉਂਦੇ ਹਨ।
34 ਸਾਲ ਹੋ ਗਏ ਹਨ। ਬਾਬਾ ਜੀ ਨੇ ਹੁਣ ਤੱਕ ਕਰੋੜਾਂ ਲੋਕਾਂ ਨੂੰ ਤਾਰਿਆ ਹੈ। ਮਹਾਰਾਜ ਜੀ ਦੁਆਰਾ ਸੌਂਪੀ ਗਈ ਜ਼ਿੰਮੇਵਾਰੀ ਨੂੰ ਨਿਭਾਇਆ ਹੈ। ਸੰਗਤ ਜੀ, ਬਾਬਾ ਜੀ ਜਦੋਂ 32 ਜਾਂ 33 ਸਾਲ ਦੇ ਸਨ, ਉਦੋਂ ਆਪਣੇ ਪਿਤਾ ਜੀ ਦੇ ਨਾਲ ਮਾਮਾ ਮਹਾਰਾਜ ਜੀ ਦੇ ਘਰ ਚਲੇ ਗਏ ਸਨ ਤੇ ਉਸ ਸਮੇਂ ਮਹਾਰਾਜ ਜੀ ਨੇ ਬਾਬਾ ਜੀ ਨੂੰ ਦੂਜੇ ਕਮਰੇ ਵਿੱਚ ਬਿਠਾਇਆ ਤੇ ਖੁਦ ਬਾਬਾ ਜੀ ਦੇ ਪਿਤਾ ਦੇ ਨਾਲ ਆਪਣੇ ਕਮਰੇ ਵਿੱਚ ਚਲੇ ਗਏ ਤੇ ਡੇਰੇ ਦੀ ਪੂਰੀ ਵਸੀਅਤ ਤੇ ਜ਼ਿੰਮੇਵਾਰੀ ਤੇ ਕਾਗਜ਼ ਬਾਬਾ ਜੀ ਦੇ ਪਿਤਾ ਨੂੰ ਦੇ ਦਿੱਤੇ ਸਨ ਤੇ ਕਿਹਾ ਸੀ ਕਿ ਮੇਰੇ ਤੋਂ ਬਾਅਦ ਡੇਰੇ ਦੀ ਸੰਭਾਲ ਤੇਰਾ ਬੇਟਾ ਕਰੇਗਾ। ਇਸ ਤੋਂ ਮਗਰੋਂ ਜਦੋਂ ਬਾਬਾ ਜੀ ਦੇ ਪਿਤਾ ਜੀ ਕਮਰੇ ਤੋਂ ਬਾਹਰ ਆਏ ਤਾਂ ਉਹਨਾਂ ਨੇ ਦੂਸਰੇ ਕਮਰੇ ਵਿੱਚ ਇਕੱਠੇ ਬੈਠੇ ਬਾਬਾ ਜੀ ਦੇ ਪੈਰ ਛੂਹ ਲਏ, ਕਿਉਂਕਿ ਹੁਣ ਗੱਦੀ ਤੇ ਬਾਬਾ ਜੀ ਨੂੰ ਬਿਠਾਇਆ ਗਿਆ ਸੀ। 10 ਜੂਨ 1990 ਨੂੰ ਜਦੋਂ ਬਾਬਾ ਜੀ ਨੇ ਗੱਦੀ ਸੰਭਾਲੀ ਸੀ ਤੇ ਜਦੋਂ ਸਭ ਤੋਂ ਪਹਿਲਾਂ ਬਾਬਾ ਜੀ ਨੇ ਸੰਗਤ ਨੂੰ ਰਾਧਾ ਸੁਆਮੀ ਬੁਲਾਈ ਸੀ, ਤਾਂ ਉਦੋਂ ਬਾਬਾ ਜੀ ਨੇ ਬੜੇ ਹੀ ਭਾਵੁਕ ਸ਼ਬਦਾਂ ਵਿੱਚ ਕਿਹਾ ਸੀ ਕਿ ਮਹਾਰਾਜ ਜੀ ਮੈਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਦੇ ਕੇ ਗਏ ਹਨ। ਮੈਂ ਇਸ ਜ਼ਿੰਮੇਵਾਰੀ ਨੂੰ ਉਦੋਂ ਤੱਕ ਨਿਭਾ ਸਕਾਂਗਾ ਜੇਕਰ ਸੰਗਤ ਆਪਣੇ ਉਹੀ ਪਿਆਰ ਵਿੱਚੋਂ ਥੋੜ੍ਹਾ ਹਿੱਸਾ ਮੈਨੂੰ ਵੀ ਦੇ ਦੇਵੇ, ਜੋ ਸੰਗਤ ਵੱਡੇ ਮਹਾਰਾਜ ਜੀ ਨੂੰ ਦਿੰਦੀ ਸੀ। ਬਾਬਾ ਜੀ ਨੇ ਅੱਗੇ ਕਿਹਾ ਕਿ ਉਹ ਆਪਣੇ ਆਪ ਨੂੰ ਸੰਗਤ ਦੀ ਸੇਵਾ ਦੇ ਸਮਰਪਿਤ ਕਰਦੇ ਹਨ ਤੇ ਆਪਣੀ ਆਖਰੀ ਸਾਹ ਤੱਕ ਸੰਗਤ ਦੀ ਸੇਵਾ ਕਰਦੇ ਰਹਿਣਗੇ। ਸੰਗਤ ਜੀ, ਬਾਬਾ ਜੀ 34 ਸਾਲ ਤੋਂ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਆ ਰਹੇ ਹਨ ਤੇ ਅੱਗੇ ਵੀ ਨਿਭਾਉਂਦੇ ਰਹਿਣਗੇ, ਪਰ ਅਸੀਂ ਉਹਨਾਂ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਕਦੋਂ ਨਿਭਾਵਾਂਗੇ? ਸਾਨੂੰ ਆਪਣੇ ਆਪ ਤੋਂ ਪੁੱਛਣਾ ਚਾਹੀਦਾ ਹੈ। ਉਹਨਾਂ ਦੇ ਪ੍ਰਤੀ ਸਾਡੀ ਜ਼ਿੰਮੇਵਾਰੀ ਕਿਸੇ ਪਹਾੜ ਨੂੰ ਤੋੜਨ ਦੀ ਨਹੀਂ ਹੈ।
ਜਿਸ ਨੂੰ ਅਸੀਂ ਨਿਭਾ ਨਹੀਂ ਸਕਦੇ। ਸਾਨੂੰ ਜਦੋਂ ਬਾਬਾ ਜੀ ਨੇ ਆਪਣੀ ਸ਼ਰਨ ਦਿੱਤੀ ਸੀ ਤਾਂ ਉਦੋਂ ਸਾਨੂੰ ਇੱਕ ਜ਼ਿੰਮੇਵਾਰੀ ਸੌਂਪੀ ਸੀ ਕਿ ਸਾਨੂੰ ਹਰ ਹਾਲ ਵਿੱਚ ਭਜਨ ਸਿਮਰਨ ਕਰਨਾ ਚਾਹੀਦਾ ਹੈ। ਪਰ ਅਸੀਂ ਬਾਬਾ ਜੀ ਤੋਂ ਤਾਂ ਉਮੀਦ ਕਰ ਸਕਦੇ ਹਾਂ ਕਿ ਉਹ ਆਪਣੀ ਜ਼ਿੰਮੇਵਾਰੀ ਨਿਭਾਉਣ, ਤੇ ਜਦੋਂ ਤਾਂ ਅਸੀਂ ਸੌ ਬਹਾਨੇ ਬਣਾਉਣ ਲੱਗ ਜਾਂਦੇ ਹਾਂ। ਜਦੋਂ ਅਸੀਂ ਸਾਰੇ ਦੇਖ ਰਹੇ ਹਾਂ ਕਿ ਬਾਬਾ ਜੀ ਇੱਕ ਦਿਨ ਵੀ ਆਰਾਮ ਨਹੀਂ ਕਰਦੇ। ਜੇਕਰ 26 ਤਾਰੀਖ ਵਾਲਾ ਡੇਰੇ ਵਿੱਚ ਹੋਣ ਵਾਲਾ ਸਤਸੰਗ ਕੈਂਸਲ ਵੀ ਹੋ ਗਿਆ ਸੀ ਤਾਂ ਵੀ ਬਾਬਾ ਜੀ ਡੇਰੇ ਵਿੱਚ ਆਪਣੀ ਕੋਠੀ ਵਿੱਚ ਨਹੀਂ ਬੈਠੇ। ਬਾਬਾ ਜੀ ਪਿਛਲੇ ਕਈ ਦਿਨਾਂ ਤੋਂ ਹਿਮਾਚਲ ਤੇ ਜੰਮੂ ਕਸ਼ਮੀਰ ਦੇ ਅਲੱਗ-ਅਲੱਗ ਸੈਂਟਰਾਂ ਵਿੱਚ ਜਾ ਰਹੇ ਹਨ ਤੇ ਸੰਗਤ ਨੂੰ ਆਪਣੇ ਦਰਸ਼ਨ ਦੇ ਰਹੇ ਹਨ ਤੇ ਸਵਾਲ ਜਵਾਬ ਕਰ ਰਹੇ ਹਨ। ਸਭ ਕੁਝ ਬਾਬਾ ਜੀ ਨੂੰ ਕਰਨ ਦੀ ਲੋੜ ਹੈ? ਉਹ ਤਾਂ ਖੁਦ ਹੀ ਪਰਮਾਤਮਾ ਦਾ ਰੂਪ ਹਨ, ਪਰ ਫਿਰ ਵੀ ਬਾਬਾ ਜੀ ਨੂੰ ਵੱਡੇ ਮਹਾਰਾਜ ਜੀ ਨੇ ਜਿਹੜੀ ਜ਼ਿੰਮੇਵਾਰੀ ਦਿੱਤੀ ਹੈ, ਉਸ ਨੂੰ ਨਿਭਾ ਰਹੇ ਹਨ। ਤੇ ਬਾਬਾ ਜੀ ਆਪਣੀ ਗੱਦੀ ਸੰਭਾਲਣ ਤੋਂ ਬਾਅਦ ਜਦੋਂ ਸੰਗਤ ਨੂੰ ਪਹਿਲੀ ਵਾਰ ਸੰਬੋਧਿਤ ਕੀਤਾ ਸੀ ਤਾਂ ਇਹੀ ਕਿਹਾ ਸੀ ਕਿ ਉਹਨਾਂ ਦਾ ਪੂਰਾ ਜੀਵਨ ਉਹਨਾਂ ਦੀ ਸੰਗਤ ਦੇ ਲਈ ਸਮਰਪਿਤ ਹੈ। ਆਪਣੀ ਪੂਰੀ ਜ਼ਿੰਦਗੀ ਉਹ ਸੰਗਤ ਦੀ ਸੇਵਾ ਕਰਨਗੇ। ਪਿਛਲੇ ਦਿਨਾਂ ਤੋਂ ਬਾਬਾ ਜੀ ਨੇ ਇੱਕ ਹੀ ਦਿਨ ਵਿੱਚ ਸਵੇਰ ਦੇ ਸਮੇਂ ਚੰਬਾ ਤੇ ਉਸੇ ਦਿਨ ਸ਼ਾਮ ਨੂੰ ਜੰਮੂ ਵਿੱਚ ਸੰਗਤ ਨੂੰ ਆਪਣੇ ਦਰਸ਼ਨ ਦੇ ਕੇ ਉਹਨਾਂ ਨਾਲ ਸਵਾਲ ਜਵਾਬ ਕੀਤੇ। ਜੀ, ਇਸ ਤਰ੍ਹਾਂ ਦੇ ਸਤਿਗੁਰ ਹਰ ਕਿਸੇ ਨੂੰ ਨਹੀਂ ਮਿਲਦੇ। ਇਸ ਪੂਰੀ ਦੁਨੀਆ ਵਿੱਚ 195 ਦੱਸੇ ਹਨ ਤੇ 745 ਕਰੋੜ ਲੋਕ ਰਹਿੰਦੇ ਹਨ, ਪਰ ਸਾਡੇ ਵਰਗੇ ਕੁਝ ਕਰੋੜ ਲੋਕ ਹੀ ਭਾਗਾਂ ਵਾਲੇ ਹਨ ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਮਹਾਂਪੁਰਸ਼ਾਂ ਦੀ ਸ਼ਰਨ ਨਸੀਬ ਹੋਈ ਹੈ, ਤੇ ਲੱਖਾਂ ਲੋਕ ਹੀ ਬਿਨਾਂ ਗੁਰੂ ਦੀ ਸ਼ਰਨ ਤੋਂ ਚਲੇ ਜਾਂਦੇ ਹਨ ਤੇ ਲੱਖਾਂ ਲੋਕ ਰੋਜ਼ ਦੁਨੀਆ ਵਿੱਚ ਜਨਮ ਲੈਂਦੇ ਹਨ। ਇਸ ਕਰਕੇ ਸਾਨੂੰ ਕਦਰ ਕਰਨੀ ਚਾਹੀਦੀ ਹੈ, ਸਤਿਗੁਰੂ ਦੇ ਹੁਕਮ ਨੂੰ ਮੰਨਣਾ ਚਾਹੀਦਾ ਹੈ ਤੇ ਹਮੇਸ਼ਾ ਉਸ ਦਾ ਸ਼ੁਕਰ ਕਰਨਾ ਚਾਹੀਦਾ ਹੈ। ਰਾਧਾ ਸੁਆਮੀ।